ਪੰਜਾਬ ਸਿੱਖਿਆ ਕ੍ਰਾਂਤੀ ਵੱਲ ਵਧ ਰਿਹਾ ਹੈਗਾ ਤੇ ਇਸ ਕ੍ਰਾਂਤੀ ਅਧੀਨ ਸਕੂਲਾਂ ਨੂੰ ਸ਼ਾਨਦਾਰ ਬਣਾਉਣ ਲਈ, ਉਹਦੇ ਵਿੱਚ ਵਿੱਦਿਅਕ ਸਿਸਟਮ ਨੂੰ ਬਹੁਤ ਸ਼ਾਨਦਾਰ ਤਰੀਕੇ ਦੇ ਨਾਲ ਉੱਪਰ ਲੈ ਕੇ ਜਾਣ ਦੇ ਲਈ ਮਾਪਿਆਂ ਦੀ ਅਧਿਆਪਕਾਂ ਦੇ ਨਾਲ ਜਿਹੜੀ ਮਿਲਣੀ ਹੈ, ਬਹੁਤ ਜ਼ਰੂਰੀ ਹੈ। ਤੇ ਇਸ ਦੇ ਅਧੀਨ ਹੀ ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ ਬਣਾਈਆਂ ਗਈਆਂ ਤੇ ਉਹਨਾਂ ਮੈਨੇਜਮੈਂਟ ਕਮੇਟੀਆਂ ਦੀ ਮਦਦ ਦੇ ਨਾਲ ਸਕੂਲਾਂ ਦੇ ਵਿਕਾਸ ਤੇ ਪੜ੍ਹਾਈ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਹਰ ਯਤਨ ਸਰਕਾਰ ਕਰ ਰਹੀ ਹੈਗੀ। ਤੇ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਇੱਕ ਵੱਡਾ ਸੁਪਨਾ ਹੈਗਾ ਕਿ ਬਈ ਪੰਜਾਬ ਜਿਹੜਾ ਹੈਗਾ ਸਿੱਖਿਆ ਦੇ ਪੱਧਰ ਦੇ ਵਿੱਚ ਬਹੁਤ ਬੁਲੰਦੀਆਂ ਨੂੰ ਛੂਹੇ। ਤੇ ਫਿਰ ਇਸ ਲਈ, ਇਸ ਕੰਮ ਦੇ ਲਈ ਜਿਹੜਾ ਹੈਗਾ ਉਹ ਮਾਪਿਆਂ ਦੀ ਜਿਹੜੀ ਪਾਰਟੀਸਪੇਸ਼ਨ ਹੈ, ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਤੇ ਇਸੇ ਕੜੀ ਦੇ ਅਧੀਨ ਸਕੂਲਾਂ ਦੇ ਵਿੱਚ ਟ੍ਰੇਨਿੰਗਾਂ ਸ਼ੁਰੂ ਕੀਤੀਆਂ ਗਈਆਂ। ਇਹਨਾਂ ਟ੍ਰੇਨਿੰਗਾਂ ਨੂੰ ਦੇਣ ਦੇ ਲਈ ਬਹੁਤ ਹੀ ਵਧੀਆ ਐਕਸਪਰਟ ਜਿਹੜੇ ਹੈ ਉਹ ਮਾਪਿਆਂ ਨੂੰ ਤੇ ਸਕੂਲ ਮੈਨੇਜਮੈਂਟ, ਜਿਹੜੀ ਮੈਨੇਜਮੈਂਟ ਕਮੇਟੀ ਹੈ, ਉਸ ਨੂੰ ਟ੍ਰੇਨਿੰਗ ਦੇ ਰਹੇ ਹੈਗੇ ਆ। ਅੱਜ ਮੈਂ ਆਪਣੀ ਜਿਹੜੀ ਸਕੂਲ ਮੈਨੇਜਮੈਂਟ ਕਮੇਟੀਆਂ ਦੀ ਟ੍ਰੇਨਿੰਗ ਹੈਗੀ ਆ, ਪਿੰਡ ਝਿੰਜੜੀ ਦੇ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਤੇ ਸਰਕਾਰੀ ਹਾਈ ਸਕੂਲ ਦੇ ਕੰਪਲੈਕਸ ਦੇ ਵਿੱਚ ਹੋ ਰਹੀ ਹੈਗੀ, ਇਸ ਵਿੱਚ ਆਇਆ ਸੀਗਾ ਤੇ ਦੇਖਿਆ ਹੈਗਾ ਬੜੇ ਵਧੀਆ ਤਰੀਕੇ ਦੇ ਨਾਲ ਮਾਪਿਆਂ ਦੀ ਪਾਰਟੀਸਪੇਸ਼ਨ ਜਿਹੜੀ ਹੈ ਅਧਿਆਪਕਾਂ ਦੇ ਨਾਲ ਜੁੜ ਕੇ ਇੱਕ ਵਧੀਆ ਲਹਿਰ ਬਣਦੀ ਜਾ ਰਹੀ ਹੈਗੀ। ਤੇ ਪੰਜਾਬ ਦੇ ਵਿੱਚ ਵੀ ਬਾਕੀ ਟ੍ਰੇਨਿੰਗਾਂ ਜਿਹੜੀ ਚੱਲ ਰਹੀਆਂ ਸਕੂਲ ਮੈਨੇਜਮੈਂਟ ਕਮੇਟੀ ਦੀਆਂ, ਤੇ ਸਾਨੂੰ ਆਸ ਹੈਗੀ ਆ ਕਿ ਬਈ ਇਹ ਇੱਕ ਵਧੀਆ ਨਤੀਜੇ ਦੇਣਗੀਆਂ। ਅਸੀਂ ਇਸ ਕਦਮ ਦੇ ਲਈ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਸਪੈਸ਼ਲੀ ਸਰਦਾਰ ਹਰਜੋਤ ਸਿੰਘ ਬੈਂਸ ਦਾ, ਜਿਹੜੇ ਕਿ ਹਰ ਸਮੇਂ ਸਕੂਲਾਂ ਦੀ ਪੜ੍ਹਾਈ ਦੇ ਬਾਰੇ, ਸਕੂਲਾਂ ਦੀ ਬਿਹਤਰੀ ਬਾਰੇ ਸੋਚਦੇ ਰਹਿੰਦੇ ਹਨ। ਮਾਪਿਆਂ ਨੂੰ ਬੇਨਤੀ ਕਰਦੇ ਆ ਕਿ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਨੂੰ ਮੁੱਖ ਰੱਖਦੇ ਹੋਏ, ਸਸਤੀ ਵਿੱਦਿਆ ਪ੍ਰਾਪਤ ਕਰਦੇ ਹੋਏ, ਇੱਕ ਉੱਚ ਪੱਧਰੀ ਤਕਨੀਕਾਂ ਨਾਲ ਭਰੀ ਹੋਈ ਸਰਕਾਰੀ ਸਕੂਲਾਂ ਦੀ ਵਿੱਦਿਆ ਨੂੰ ਹਾਸਲ ਕਰਨ ਦੇ ਲਈ ਤੁਸੀਂ ਸਕੂਲਾਂ ਵਿੱਚ ਆਓ, ਸਕੂਲਾਂ ਦੇ ਅਧਿਆਪਕਾਂ ਨੂੰ ਸਹਿਯੋਗ ਕਰੋ, ਫਿਰ ਤੁਸੀਂ ਇਸ ਦੇ ਨਤੀਜੇ ਦੇਖੋਗੇ ਕਿ ਉਹਨਾਂ ਦੇ ਬੱਚੇ ਵੱਡੇ ਵੱਡੀਆਂ ਜਾਣੀ ਯੂਨੀਵਰਸਿਟੀਆਂ ਦੇ ਵਿੱਚ ਵੀ ਦਾਖਲੇ ਲੈਣ ਦੇ ਕਾਬਲ ਹੋਣਗੇ ਤੇ ਵੱਡੀਆਂ ਵੱਡੀਆਂ ਜਿਹੜੀਆਂ ਏ ਨੌਕਰੀਆਂ ਵੀ ਪ੍ਰਾਪਤ ਕਰਨਗੇ। ਜਿੱਥੇ ਉਹ ਆਪ ਨੌਕਰੀਆਂ ਲੈਣ ਵਾਲੇ ਬਣਨਗੇ, ਉਸ ਦੇ ਨਾਲ ਨਾਲ ਉਹ ਨੌਕਰੀਆਂ ਦੇਣ ਵਾਲੇ ਵੀ ਬਣਨਗੇ। ਇਹ ਮਾਪਿਆਂ ਦੇ ਸੁਪਨੇ ਤਾਂ ਹੀ ਸਾਕਾਰ ਹੋਣਗੇ ਜੇਕਰ ਉਹ ਸਕੂਲਾਂ ਵਿੱਚ ਆਉਂਦੇ ਆ, ਤੇ ਉਹ ਆ ਵੀ ਰਹੇ ਹੈਗੇ ਆ। ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਵੀ ਕਾਫੀ ਮਾਪੇ ਜਿਹੜੇ ਆ ਉਹ ਸਕੂਲ 'ਚ ਆਏ ਹੋਏ ਸੀਗੇ, ਟ੍ਰੇਨਿੰਗਾਂ ਲਈਆਂ ਉਹਨਾਂ ਨੇ। ਤੇ ਇੱਦਾਂ ਹੀ ਪਿਛਲੇ ਸਕੂਲਾਂ 'ਚ ਵੀ ਜਿੱਥੇ ਮੈਂ ਗਿਆ ਹੈਗਾ, ਉੱਥੇ ਵੀ ਜਿਹੜੇ ਹੈਗੇ ਆ ਨੱਕੋ ਨੱਕ ਭਰੇ ਹੋਏ ਕਮਰੇ ਜਿਹੜੇ ਆ, ਜਿੱਥੇ ਬੈਠਣ ਦੇ ਪ੍ਰਬੰਧ ਕੀਤੇ ਹੋਏ ਸੀਗੇ, ਉੱਥੇ ਉਹ ਜਿਹੜੇ ਮਾਪੇ ਪੁੱਜੇ ਆ। ਇਹ ਇੱਕ ਸਾਡੀ ਸਿੱਖਿਆ ਕ੍ਰਾਂਤੀ ਨੂੰ ਬਹੁਤ ਹੁੰਗਾਰਾ ਦੇ ਰਹੀ ਹੈਗੀ ਤੇ ਹੁਲਾਰਾ ਵੀ ਦੇ ਰਹੀ ਹੈਗੀ।